ਚੋਰ ਹੈ ਵੀ ਚੋਰ ਹੈ, ਸਾਰਾ ਟੱਬਰ ਚੋਰ ਹੈ। ਪਹਿਲਾਂ ਕਹਿੰਦੇ ਸੀ ਪੈਣੀ ਪੈਣੀ, ਹੁਣ ਕਹਿੰਦੇ ਹੈ ਨਹੀਂ ਹੈ ਨਹੀਂ। ਨਵੀਂ ਕੰਪਨੀ ਖੋਲਣਗੇ, ਨਵਿਆਂ ਨੂੰ ਵੀ ਰੋਲਣਗੇ।
ਤਨਖਾਹ ਮਾਰਨ ਦੇ ਕਥਿਤ ਆਰੋਪਾਂ ਹੇਠ ਇਹ ਨਾਅਰੇ ਹਰ ਵੀਕਐਂਡ ਤੇ ਦਿਵਾਲੀਆ ਹੋ ਚੁੱਕੀ ਟਰੂ ਨਾਰਥ ਕੰਪਨੀ ਦੇ ਕਰਮਚਾਰੀਆਂ ਵੱਲੋਂ ਆਪਣੇ ਹੀ ਕੰਪਨੀ ਦੇ ਮਾਲਕਾਂ ਦੇ ਖਿਲਾਫ ਉਹਨਾਂ ਦੇ ਘਰ ਅੱਗੇ ਜਾ ਕੇ ਮਾਰੇ ਜਾਂਦੇ ਹਨ। ਇਹਨਾਂ ਮੁਜ਼ਾਹਰਾਕਾਰੀਆਂ ਦਾ ਕਥਿਤ ਆਰੋਪ ਹੈ ਕਿ ਇਸ ਕੰਪਨੀ ਦੇ ਮਾਲਕਾਂ ਨੇ ਕੰਪਨੀ ਵਿੱਚੋਂ ਮੁਨਾਫਾ ਕੱਢਿਆ ਅਤੇ ਫਿਰ ਦਿਵਾਲੀਆ ਹੋ ਗਏ ਅਤੇ ਕਈ ਮਹੀਨਿਆਂ ਦੀ ਉਹਨਾਂ ਦੀ ਮਿਹਨਤ ਦਾ ਮੁੱਲ ਮਾਰ ਲਿਆ।
ਸਾਨੂੰ ਲਾਸਟ ਈਅਰ ਨਵੰਬਰ ਤੋਂ ਜਿਹੜੇ ਸਾਡੇ ਚੈੱਕ ਸੀਗੇ, ਉਹਨਾਂ ਦਾ ਓਨਲੀ 30%, 35% ਸਾਰਾ ਪੇ ਕਰਦੇ ਸੀਗੇ ਤੇ ਬਾਕੀ ਸਾਡੇ ਜਾਣੀ ਕਿ ਕਾਫੀ ਜਣਿਆਂ ਦੇ ਪੈਸੇ ਮਰੇ ਆ, ਡਰਾਈਵਰਾਂ ਦੇ ਵੀ, ਓਨਰ ਆਪਰੇਟਰਾਂ ਦੇ ਵੀ। ਹੁਣ ਇੱਥੇ ਡਿਸਪੈਚ ਵੀ ਹੈਗੇ ਆ, ਮਕੈਨਿਕ ਵੀ ਆ ਕੇ ਗਏ ਆ। ਸੋ ਸਾਡਾ ਇੱਥੇ 8th week ਆ ਪ੍ਰੋਟੈਸਟ the in front of their house.
ਤੇ ਤੁਸੀਂ ਕੁੱਲ ਕਿੰਨੇ ਜਾਣੀ ਕਿ ਹੈਗੇ ਹੋ ਜਿਨ੍ਹਾਂ ਦੇ ਪੈਸੇ ਮਰੇ ਆ?
ਓਕੇ, ਅਸੀਂ ਭਾਜੀ more than 100 driver plus owner operator, mechanic and staff ਵਿੱਚ ਅਕਾਊਂਟੈਂਟ ਵੀ ਹਨਾ, ਡਿਸਪੈਚਰ ਵਗੈਰਾ ਸਾਰੇ ਜਣੇ ਹੈਗੇ, ਮੋਰ ਦੈਨ 100 ਪਲੱਸ।
ਮੈਂ ਇਸ ਕੰਪਨੀ ਦੇ ਨਾਲ ਸਤੰਬਰ 2023 ਤੋਂ as a owner operator hire ਹੋਇਆ ਸੀਗਾ। ਸੋ ਉਸ ਤੋਂ ਬਾਅਦ ਜਦੋਂ ਤੱਕ ਇਹ ਕੰਪਨੀ ਨੇ ਬੈਂਕਰਪਸੀ ਕੀਤੀ, ਉਦੋਂ ਤੱਕ ਮੈਂ ਕੰਮ ਕੀਤਾ ਤੇ ਮੇਰਾ ਐਂਡ ਦੇ ਵਿੱਚ ਨਵੰਬਰ ਤੋਂ ਬਾਅਦ ਜਦੋਂ ਚੈੱਕ ਬਾਊਂਸ ਹੋਣ ਲੱਗ ਗਏ ਤੇ ਮੇਰਾ 30% ਸਿਰਫ ਇਹਨਾਂ ਨੇ ਪੇ ਕੀਤਾ ਵਾ, ਬਾਕੀ ਸਾਰਾ ਕੰਪਨੀ ਨੇ ਪੇ ਨਹੀਂ ਕੀਤਾ ਗਾ।
ਇਹਨਾਂ ਮੁਜ਼ਾਹਰਾਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਆਪਣੀ ਤਨਖਾਹ ਮੰਗਣ ਜਾਂਦੇ ਸਨ ਤਾਂ ਉਹਨਾਂ ਨੂੰ ਲਾਰੇ ਜਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਕੰਮ ਕਰਨ ਲਈ ਕਹਿ ਦਿੱਤਾ ਜਾਂਦਾ ਅਤੇ ਉਹ ਕੰਪਨੀ ਦੀ ਮੈਨੇਜਮੈਂਟ ਤੇ ਭਰੋਸਾ ਕਰਕੇ ਫਿਰ ਤੋਂ ਕੰਮ ਲੱਗ ਜਾਂਦੇ।
GST ਫਸੀ ਹੋਈ ਹੈ 7-8 ਮਿਲੀਅਨ ਡਾਲਰ ਨਾ ਗਵਰਨਮੈਂਟ ਦੇ ਵੱਲ, ਤੇ ਆਡਿਟ ਤੋਂ ਬਾਅਦ ਸਾਨੂੰ ਆ ਜਾਣੀ ਆ ਤੇ ਸਾਰਾ ਕੁਝ ਠੀਕ ਹੋ ਜਾਣਾ ਤੇ you can guys keep working on ਤੇ ਕੰਮ ਕਰੀ ਜਾਓ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ ਭਾਜੀ, ਇੱਕ ਚੈੱਕ ਬਾਉਂਸ ਹੁੰਦਾ ਜੀ ਤੇ ਜੇ ਸਿਟੀ ਵਾਲਾ ਲਾਈਏ ਤਾਂ 5-6000 ਡਾਲਰ ਬਣਦਾ ਮਹੀਨੇ ਦਾ ਨਾ, ਤਾਂ ਆਲਮੋਸਟ ਲਾ ਲਓ ਵੀ 9000 ਡਾਲਰ ਇਹਨਾਂ ਨਾਲ ਖੜਾ ਹੁੰਦਾ। ਵੈਸੇ ਵੀ ਇੱਕ ਚੈੱਕ ਬਾਉਂਸ ਹੋ ਗਿਆ, 9000 ਡਾਲਰ ਹੋ ਗਿਆ, ਦੂਜਾ ਬਾਉਂਸ ਹੋ ਗਿਆ, 12,000 ਡਾਲਰ ਹੋ ਗਿਆ, ਸਿੱਧਾ ਸਿੱਧਾ ਨਾ। ਇਹ ਇੱਦਾਂ ਪ੍ਰੋਬਲਮ ਚੱਲਦੀ ਰਹੀ ਤੇ ਆਪਾਂ ਇਹਨਾਂ ਨਾਲ ਫਿਰ ਮੀਟਿੰਗ ਵੀ ਕੀਤੀ ਹੈ ਨਾ, ਅਰਾਊਂਡ ਮੈਨੂੰ ਲੱਗਦਾ ਮਾਰਚ ਵਿੱਚ ਇਹਨਾਂ ਨਾਲ ਮੀਟਿੰਗ ਹੋਈ, ਸਾਰੀ ਇਕੱਠੇ ਹੋਏ ਸਾਰੇ ਡਰਾਈਵਰ ਨਾ। ਇਹਨਾਂ ਨੇ ਸਾਨੂੰ ਬੜੀਆਂ ਮਿੰਨਤਾਂ ਕੀਤੀਆਂ ਕਿ ਬਾਈ ਤੁਸੀਂ ਕੰਪਨੀ ਨਾਲ ਖੜੋ, ਕੰਮ ਕਰੀ ਜਾਓ।
ਇਹਨਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੰਪਨੀ ਦੇ ਮਾਲਕਾਂ ਨਾਲ ਕਈ ਵਾਰ ਗੱਲਬਾਤ ਕਰਕੇ ਹੱਲ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਅਨੁਸਾਰ ਕੰਪਨੀ ਦੇ ਮਾਲਕਾਂ ਨੇ ਉਹਨਾਂ ਨਾਲ ਕਦੇ ਵੀ ਕੋਈ ਗੱਲਬਾਤ ਨਹੀਂ ਕੀਤੀ ਅਤੇ ਨਾ ਹੀ ਸੌਦੇਬਾਜ਼ੀ ਦੇ ਮੇਜ਼ ਤੇ ਆਉਂਦੇ ਹਨ। ਅਸੀਂ ਇਸ ਮਾਮਲੇ ਤੇ ਕੰਪਨੀ ਦੇ ਮਾਲਕਾਂ ਤੱਕ ਵੀ ਪਹੁੰਚ ਕੀਤੀ, ਪਰ ਉਹਨਾਂ ਨੇ ਆਪਣਾ ਪੱਖ ਰੱਖਣ ਤੋਂ ਇਨਕਾਰ ਕਰ ਦਿੱਤਾ।
ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਕ ਦਿਨ ਆਏ ਸੀ ਬਾਹਰ, ਇਹ ਓਨਰਸ ਵੀ ਆਏ ਸੀ, ਇਹਨਾਂ ਨਾਲ ਵੀ ਬੜੇ ਪੋਲਾਈਟਲੀ ਗੱਲ ਕਰ ਰਹੇ ਸੀ ਅਸੀਂ, ਬਟ ਉਹਨਾਂ ਦਾ ਕੋਈ ਬੜਾ ਵਧੀਆ ਵਧੀਆ ਪੋਜ਼ਿਟਿਵ ਰਿਸਪੌਂਸ ਨਹੀਂ ਹੈਗਾ ਸੀ, ਜਿਹਦੇ ਕਰਕੇ ਸਾਨੂੰ ਐਂ ਲੁੱਟਿਆ ਲੁੱਟਿਆ ਜਿਹਾ ਮਹਿਸੂਸ ਹੁੰਦਾ ਵੀ ਯਾਰ ਇਹ ਬੰਦੇ ਪਹਿਲਾਂ ਕਿੱਦਾਂ ਕਹਿੰਦੇ ਹੁੰਦੇ ਸੀ, ਅੱਜ ਪਹਿਲਾਂ ਇਹਨਾਂ ਦਾ ਬਿਹੇਵ ਕੀ ਸੀ, ਹੁਣ ਸਾਡੇ ਨਾਲ ਬਿਹੇਵ ਕੀ ਹੋ ਗਿਆ।
ਕਰਜ਼ਾ ਸਲਾਹਕਾਰ ਅਰਵਿੰਦਰ ਸਿੰਘ ਕਾਲਸੀ ਕਹਿੰਦੇ ਹਨ ਕਿ ਜਦੋਂ ਕੰਪਨੀ ਨੂੰ ਮਜਬੂਰਨ ਦਿਵਾਲੀਆਪਨ ਐਲਾਨਣ ਲਈ ਬੈਂਕ ਵੱਲੋਂ ਮਜਬੂਰ ਕੀਤਾ ਜਾਵੇ ਤਾਂ ਫਿਰ ਬੈਂਕ ਕੰਪਨੀ ਦੀ ਸੰਪਤੀ ਨੂੰ ਜ਼ਬਤ ਕਰ ਲੈਂਦੀ ਹੈ ਅਤੇ ਉਸ ਦਾ ਮੁਲਾਂਕਣ ਕਰਕੇ ਅਤੇ ਮੁੱਲ ਤੈਅ ਕਰਕੇ ਜਮ੍ਹਾਂ ਹੋਈ ਰਾਸ਼ੀ ਨੂੰ ਕੰਪਨੀ ਦੇ ਦੇਣਦਾਰਾਂ ਵਿੱਚ ਵੰਡ ਦਿੰਦੀ ਹੈ।
ਸਭ ਤੋਂ ਪਹਿਲਾਂ ਜਿਹੜਾ CRA ਦਾ ਪੈਸਾ ਦਿੱਤਾ ਜਾਏਗਾ, ਉਸ ਤੋਂ ਬਾਅਦ EMPLOYEES ਨੂੰ ਮਿਲੇਗਾ। EMPLOYEES ਤੋਂ ਬਾਅਦ ਜਿਹੜੇ ਹੋਰ ਐਸੈਟਸ ਨੇ, ਜਿਨ੍ਹਾਂ ਨੇ ਮੰਨ ਲਓ ਲੀਜ਼ਾਂ ਕੀਤੀਆਂ ਸੀ, ਲੀਜ਼ਾਂ ਵਾਲਿਆਂ ਦੇ ਪੈਸੇ ਦੇਣੇ, ਉਹ ਵੀ ਹੈਗੇ ਆ। ਪਰ ਫਿਰ ਵੀ ਜਿਹੜੇ ਸੈਲਫ EMPLOYED ਤੁਹਾਡੇ ਓਨਰ ਆਪਰੇਟਰ ਲੱਗੇ ਨੇ, ਉਹਨਾਂ ਦਾ ਵੀ ਰਾਈਟ ਹੈਗਾ। ਪਰ ਇਹ ਸਾਰੇ ਰਾਈਟ ਨੂੰ ਐਕਸਰਸਾਈਜ਼ ਕਰਨ ਲਈ ਸਾਨੂੰ ਇੱਕ ਚੀਜ਼ ਬਹੁਤ ਧਿਆਨ ਦੇਣ ਦੀ ਲੋੜ ਹੈ ਕਿ ਜਦੋਂ ਵੀ ਕੋਈ ਅਸੀਂ ਦੇਖੋ, ਐਜ਼ ਏ ਬੈਂਕਰਪਟ ਤੇ ਉਹਨਾਂ ਦੇ ਆਪਣੇ ਰਾਈਟ ਹੈ, ਐਜ਼ ਏ EMPLOYEE ਮੇਰੇ ਆਪਣੇ ਰਾਈਟ ਵੀ ਹੈ। ਮੇਰੇ ਰਾਈਟ ਇਹ ਹੈ ਕਿ ਮੈਂ ਕਲੇਮ ਫਾਈਲ ਕਰਨਾ ਹੈ।
ਕਲਸੀ ਅਨੁਸਾਰ ਦੇਣਦਾਰੀ ਦੀ ਇਹ ਵੰਡ ਸੌਖੀ ਅਤੇ ਜਲਦੀ ਨਹੀਂ ਹੁੰਦੀ, ਇਸ ਵਿੱਚ ਕਈ ਵਾਰ ਮਹੀਨੇ ਅਤੇ ਸਾਲ ਤੱਕ ਵੀ ਲੱਗ ਜਾਂਦਾ ਹੈ।
ਮੇਰੇ ਕੋਲ ਐਸੈਟਸ ਬਹੁਤ ਜ਼ਿਆਦਾ ਨੇ, ਡਿਫਰੈਂਟ ਡਿਫਰੈਂਟ ਪਲੇਸਿਸ ਤੇ ਨੇ, ਉਹਨਾਂ ਨੂੰ ਲਿਕੁਇਡੇਟ ਕਰਨਾ ਤੇ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਸਟੇਟ ਦੇ ਵਿੱਚ, it could take anywhere between 3 months to 1 year, depending on ਕਿ ਕਿੰਨਾ ਕੁ ਪ੍ਰੋਗਰੈਸ ਕਰ ਰਹੇ ਹੈ ਟਰਸਟੀਜ਼, ਕਿਸ ਤਰ੍ਹਾਂ ਉਹਨੂੰ ਸੰਭਾਲ ਰਹੇ ਨੇ, ਠੀਕ ਹੈ। ਔਰ ਉਹ ਜਿੰਨੀ ਦੇਰ ਤੱਕ ਪੂਰੀ ਸਟੇਟ ਨਹੀਂ ਲਿਕੁਇਡੇਟ ਹੁੰਦੀ, ਉਨੀ ਦੇਰ ਕੋਈ ਡਿਸਟ੍ਰੀਬਿਊਸ਼ਨ ਨਹੀਂ ਹੁੰਦੀ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਵੰਡ ਹੋਣੀ ਕਿਵੇਂ ਹੈ। ਸੋ ਵੰਡ ਕਿਵੇਂ ਹੋਣੀ ਹੈ, ਉਹਦੇ ਲਈ it has to take time ਔਰ individually case to case depend ਕਰਦਾ ਹੈ।
ਇਹਨਾਂ ਮੁਜ਼ਾਹਰਾਕਾਰੀਆਂ ਦੇ ਅਨੁਸਾਰ ਉਹ ਮਜਬੂਰਨ ਮੁਜ਼ਾਹਰੇ ਕਰਨ ਲਈ ਆਉਂਦੇ ਹਨ, ਕਿਉਂਕਿ ਤਨਖਾਹ ਨਾ ਮਿਲਣ ਕਰਕੇ ਉਹਨਾਂ ਦੇ ਘਰ ਦੇ ਖਰਚੇ ਅਤੇ ਲੋੜਾਂ ਪੂਰੀਆਂ ਨਹੀਂ ਹੋ ਪਾ ਰਹੀਆਂ।
ਮਜਬੂਰੀ ਹੈਗੀ ਇੱਥੇ ਖੜ੍ਹਨੇ ਦੀ। ਕੋਈ ਕਿਸੇ ਨੂੰ ਕੋਈ ਚਾਅ ਨਹੀਂ ਹੁੰਦਾ ਵੀ ਆਪਣੇ ਫੈਮਿਲੀ ਨੂੰ ਛੱਡ ਕੇ, ਵੀਕਐਂਡ ਖਰਾਬ ਕਰਕੇ ਇੱਥੇ ਕੋਈ ਵੀ ਆਵੇ।
ਤੇ ਹੁਣ ਤੁਹਾਡੇ ਫਿਰ ਘਰ ਦਾ ਖਰਚਾ ਤੁਸੀਂ ਕਿੱਦਾਂ ਤੋਰਦੇ ਹੋ?
ਘਰ ਦਾ ਖਰਚੇ ਤੇ ਰੱਬ ਆਸਰੇ ਹੀ ਆ। ਕਈ ਵਾਰ ਕਿਰਾਏ ਲਾਈਨਾਂ ਤੋਂ ਟਰਾਂਸਫਰ ਕਰਕੇ ਸਾਨੂੰ ਮੋਰਗੇਜ ਵੀ ਦੇਣੀ ਪੈਂਦੀ ਹੈ। ਕੋਈ ਹੁਣ ਸਾਡੀ ਰੀਸੈਂਟਲੀ ਮੇਰੀ ਟਰੱਕ ਦੀ ਰਿਪੇਅਰ ਇੰਨੀ ਚੜ੍ਹ ਗਈ, ਉਹ ਕਿਰਾਏ ਲਾਈਨ ਤੋਂ ਚੱਕ ਕੇ ਸਾਰਾ ਕੁਝ ਪੇ ਕਰਨਾ, ਵੀਜ਼ਾ ਕਾਰਡਾਂ ਦੇ ਬਿੱਲ ਚੜ੍ਹੇ ਪਏ, ਸਾਰਾ ਕੁਝ ਚੜ੍ਹਿਆ ਪਿਆ। ਕਿਉਂਕਿ ਨਵੀਂ ਜਗ੍ਹਾ ਵੀ ਜਾਂ 2 ਮਹੀਨੇ ਬਾਅਦ ਮੁੜ ਕੇ ਕੰਮ ਮਾੜਾ ਮੋਟਾ ਮਿਲਿਆ ਵੀ ਸੀ, ਪਰ ਉਹ ਪਹਿਲੇ ਵਾਲਾ ਕੰਮ ਨਹੀਂ ਹਾਲੇ ਵੀ ਸ਼ੁਰੂ ਹੋਇਆ।
ਇਹਨਾਂ ਕਰਮਚਾਰੀਆਂ ਵੱਲੋਂ ਲੇਬਰ ਕੋਰਟ ਦੇ ਨਾਲ-ਨਾਲ ਕਈ ਹੋਰ ਤਰ੍ਹਾਂ ਦੇ ਕਾਨੂੰਨੀ ਹੱਥਕੰਡੇ ਵੀ ਅਪਣਾਏ ਜਾ ਰਹੇ ਹਨ, ਪਰ ਉਹਨਾਂ ਅਨੁਸਾਰ ਕਾਨੂੰਨ ਵਿੱਚ ਚੋਰ ਮੋਰੀਆਂ ਹੋਣ ਕਾਰਨ ਉਹਨਾਂ ਨੂੰ ਲੇਬਰ ਕੋਰਟ ਤੋਂ ਵੀ ਕੋਈ ਬਹੁਤੀ ਆਸ ਨਹੀਂ।
ਸਾਡੀ ਲੇਬਰ ਕੋਰਟ ਦੇ ਵਿੱਚ ਜਿੰਨੇ ਡਰਾਈਵਰ ਖੜ੍ਹੇ ਆ ਜੀ ਇੱਥੇ ਵੀ ਜਾਂ ਜਿਹੜੇ ਅੱਜ ਨਹੀਂ ਵੀ ਆ ਸਕਦੇ ਕਿਸੇ ਰੀਜ਼ਨ ਕਰਕੇ, ਸਾਰਿਆਂ ਨੇ ਕੋਰਟ ਕੇਸ ਲਾਇਆ ਹੋਇਆ ਵਾ। ਈਵਨ ਦੋ ਵਿਪ ਵੀ ਅਪਲਾਈ ਕੀਤਾ ਹੋਇਆ, ਬਟ ਸਾਨੂੰ ਉੱਧਰੋਂ ਕੋਈ ਝਾਕ ਨਹੀਂ ਹੈਗੀ। ਈਵਨ ਦੋ ਕੋਰਟ ਸਾਡੇ ਹੱਕ 'ਚ ਵੀ ਆ ਜਾਵੇ, ਫਿਰ ਵੀ ਸਾਨੂੰ ਕੁਛ ਨਹੀਂ ਮਿਲਣਾ ਹੈਗਾ ਜੀ।
ਤੁਸੀਂ ਇਦਾਂ ਕਿਉਂ ਸੋਚਦੇ ਹੋ ਵੀ ਤੁਹਾਨੂੰ ਕੋਰਟ ਤੋਂ ਕੁਝ ਨਹੀਂ ਮਿਲਣਾ?
ਕਿਉਂਕਿ ਸਾਡੇ 'ਚ ਕਈ ਡਰਾਈਵਰ ਇਹੋ ਜਿਹੇ ਹੈਗੇ ਜੀ ਜਿਹੜੇ ਪਹਿਲਾਂ ਕਿਸੇ ਹੋਰ ਕੰਪਨੀਆਂ ਦੇ ਵਿੱਚ ਕੰਮ ਕਰਦੇ ਸੀਗੇ। ਈਵਨ ਦੋ ਉਹਨਾਂ ਨੇ ਜਦੋਂ ਉਹਨਾਂ ਦੇ ਪੈਸੇ ਵਗੈਰਾ ਮਰੇ, ਕਾਰਪੋਰੇਸ਼ਨ ਦੇ ਕੰਮ ਕਰਦੇ ਸੀ, ਰਾਈਟ, ਉਹ ਵੀ, ਅਤੇ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਵੀ ਦਿੱਤਾ, ਸਟਿਲ ਉਹ ਬੰਦੇ ਮਤਲਬ ਫੈਸਲਾ ਆਪਦੇ ਹੱਕ 'ਚ ਹੋਣ ਦੇ ਬਾਵਜੂਦ ਵੀ ਆਪਦੇ ਪੈਸਿਆਂ ਲਈ ਆਪਦੇ ਪੁਰਾਣੇ ਓਨਰਸ ਦੀਆਂ ਮਿੰਨਤਾਂ ਕੱਢ ਰਹੇ ਆ।
ਕਰਜ਼ਾ ਸਲਾਹਕਾਰ ਅਰਵਿੰਦਰ ਸਿੰਘ ਕਲਸੀ ਸਾਰੇ ਹੀ ਡਰਾਈਵਰਾਂ ਨੂੰ ਇਹ ਸਲਾਹ ਦਿੰਦੇ ਹਨ ਕਿ ਜੇਕਰ ਕੰਪਨੀ ਦੇ ਫਿਊਲ ਕਾਰਡ ਡਿਕਲਾਈਨ ਹੋ ਰਹੇ ਹਨ, ਤਨਖਾਹ ਟਾਈਮ ਤੇ ਨਹੀਂ ਮਿਲ ਰਹੀ ਅਤੇ ਡਿਸਪੈਚਰ ਨੌਕਰੀਆਂ ਛੱਡ ਕੇ ਜਾ ਰਹੇ ਹਨ, ਤਾਂ ਡਰਾਈਵਰਾਂ ਨੂੰ ਉਸੇ ਸਮੇਂ ਹੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਕੰਪਨੀ ਨਿਘਾਰ ਵੱਲ ਜਾ ਰਹੀ ਹੈ। ਜਸਪ੍ਰੀਤ ਪੰਧੇਰ, OMNI News.